ਦੋਸਤੋ, ਤੁਸੀਂ ਕਿਸਾਨ ਹੋ, ਮਜ਼ਦੂਰ ਹੋ, ਬੇਰੁਜ਼ਗਾਰ ਹੋ ਜਾਂ ਦੁਕਾਨਦਾਰ ਹੋ, ਅੱਜ ਜਿਹੜੀ ਵੀਡੀਓ ਆ ਤੁਹਾਡੇ ਲਈ ਸੁਣਨੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਪਾਰਲੀਮੈਂਟ ਦੇ ਵਿੱਚ ਬਜਟ ਪਾਸ ਹੋਇਆ ਹੋਇਆ ਹੈ। ਉਸ ਤੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਅੱਜ ਜਿਹੜਾ ਬਜਟ ਪਾਸ ਹੋਇਆ ਪਾਰਲੀਮੈਂਟ ਦੇ ਵਿੱਚ, ਉਹਦੇ ਲਈ ਆਮ ਲੋਕਾਂ ਨੂੰ ਕੀ ਲਾਭ ਹੋਵੇਗਾ?
ਦੇਖੋ, ਜੇ ਤਾਂ ਪ੍ਰਦੀਪ ਜੀ ਤੁਸੀਂ ਬੀਜੇਪੀ ਵਾਲਿਆਂ ਦੇ ਭਾਸ਼ਣ ਸੁਣੋ ਤੇ ਤੁਸੀਂ ਗੋਦੀ ਮੀਡੀਆ ਦੇ ਚੈਨਲ ਦੇਖੋ, ਉਹ ਤਾਂ ਭਾਈ ਤੁਹਾਡੀ ਜ਼ਿੰਦਗੀ ਨੂੰ ਅੱਜ ਸਵਰਗ ਬਣਾ ਕੇ ਪੇਸ਼ ਕਰ ਰਹੇ ਨੇ। ਵੈਸੇ ਤੁਹਾਡੀ ਜ਼ਿੰਦਗੀ ਅੱਜ ਦੇ ਬਜਟ ਨਾਲ ਸਵਰਗ ਬਣ ਗਈ ਆ ਨਾ? ਲੱਗ ਗਿਆ ਨਾ ਪਤਾ?
ਉਹ ਤਾਂ ਜੀ ਹਰ ਵਾਰੀ ਹਨਾ ਜਿਹੜੀ ਜ਼ਿੰਦਗੀ ਨੂੰ ਸਵਰਗ ਬਣਾਉਂਦੇ ਹੀ ਬਣਾਉਂਦੇ ਆ। ਤੁਸੀਂ ਸੱਚ ਦੱਸੋ ਵੀ ਅੱਜ ਜਿਹੜਾ ਬਜਟ ਪਾਸ ਹੋਇਆ, ਉਹਦਾ ਸੱਚ ਦੱਸੋ ਤੁਸੀਂ।
ਦੇਖੋ, ਜੇਕਰ ਆਪਾਂ ਸੱਚ ਦੀ ਗੱਲ ਕਰੀਏ ਤਾਂ ਫਿਰ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਵੱਡੀ ਗਿਣਤੀ ਭੈਣਾਂ ਭਰਾ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਬਜਟ ਕੀ ਹੈ ਔਰ ਆਮ ਲੋਕਾਂ ਲਈ ਬਜਟ ਕੀ ਰੋਲ ਅਦਾ ਕਰਦਾ। ਦੇਖੋ, ਬਜਟ ਕੀ ਹੈ? ਜਿਵੇਂ ਸਾਡਾ ਇੱਕ ਪਰਿਵਾਰ ਹੁੰਦਾ, ਉਹਦੀ ਆਮਦਨ ਕਿੰਨੀ ਹੈ ਤੇ ਉਹਦਾ ਖਰਚ ਕਿੰਨਾ ਹੈ ਤੇ ਆਮਦਨ ਅਸੀਂ ਕਿੱਥੇ ਕਿੱਥੇ ਕਿੰਨੀ ਕਿੰਨੀ ਲਾਉਣੀ ਹੈ, ਜਿਹੜਾ ਇਹ ਪਲੈਨਿੰਗ ਹੈ, ਇਹਨੂੰ ਕਹਿੰਦੇ ਆ ਬਜਟ। ਹੁਣ ਉਹ ਤਾਂ ਹੋ ਗਿਆ ਇੱਕ ਘਰ ਦਾ। ਇਸੇ ਤਰ੍ਹਾਂ ਜਦੋਂ ਪੂਰੇ ਦੇਸ਼ ਦੀ ਇੱਕ ਸਾਲ ਦੀ ਕਿੰਨੀ ਆਮਦਨ ਹੋਵੇਗੀ ਟੈਕਸਾਂ ਤੋਂ, ਹੋਰ ਸਾਰੀਆਂ ਚੀਜ਼ਾਂ ਤੋਂ, ਤੇ ਉਸ ਆਮਦਨ ਨੂੰ ਕਿੱਥੇ ਕਿੱਥੇ ਖਰਚ ਕੀਤਾ ਜਾਏਗਾ, ਲੋਕਾਂ ਨੂੰ ਕੀ ਕੀ ਸਹੂਲਤਾਂ ਲਾਭ ਦਿੱਤੇ ਜਾਣਗੇ, ਕਿੰਨਾ ਪੈਸਾ ਕਿੱਥੇ ਕਿੱਥੇ ਖਰਚਿਆ ਜਾਏਗਾ ਤੇ ਕਿਹੜੀਆਂ ਨੀਤੀਆਂ ਬਣਾਈਆਂ ਜਾਣਗੀਆਂ ਉਹ ਪੈਸਾ ਖਰਚਣ ਦੇ ਲਈ, ਇਹਨੂੰ ਕਹਿੰਦੇ ਆ ਦੇਸ਼ ਦਾ ਬਜਟ। ਹੁਣ ਜੇਕਰ ਅੱਜ ਪ੍ਰਦੀਪ ਜੀ ਵੇਖੀਏ ਤਾਂ ਜਿਹੜਾ ਇਹ ਬਜਟ ਭਾਰਤ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਹੈ, ਇਹਦੇ ਲਈ ਗੋਦੀ ਮੀਡੀਆ ਤਾਂ ਪੂਰੇ ਸੋਹਲੇ ਗਾ ਰਿਹਾ ਹੈ। ਬੀਜੇਪੀ ਵਾਲੇ ਵੀ ਐ ਪੇਸ਼ ਕਰ ਰਹੇ ਨੇ ਵੀ ਜਿਵੇਂ ਬਹੁਤ ਵੱਡਾ ਕ੍ਰਾਂਤੀ, ਇਨਕਲਾਬ, ਬਦਲਾਅ, ਨਜ਼ਾਰੇ ਆ ਗਏ ਹੁਣ। ਪਰ ਅਸਲੀਅਤ ਕੀ ਆ? ਦੇਖੋ ਭਾਈ, ਸਿੱਧੀ ਤੇ ਸਾਫ਼ ਗੱਲ ਆ, ਇਹ ਬਜਟ ਨਿਰਮਲਾ ਸੀਤਾਰਮਨ ਦੁਆਰਾ 8ਵਾਂ ਬਜਟ ਬਣਾਇਆ ਗਿਆ। ਪਹਿਲਾਂ 7 ਇਸੇ ਹੀ ਨਿਰਮਲਾ ਸੀਤਾਰਮਨ ਬੀਬੀ ਜੀ ਨੇ ਪੇਸ਼ ਕੀਤੇ ਨੇ। ਤੇ ਜਿੰਨਾ ਕੁਝ ਤੁਹਾਡੀ ਜ਼ਿੰਦਗੀ 'ਚ ਪਹਿਲਾਂ ਚੰਗਾ ਹੋ ਗਿਆ, ਬਦਲ ਗਿਆ, ਜਿੰਨੀ ਤੁਹਾਡੀ ਪਹਿਲਾਂ ਬਜਟ ਨਾਲ ਤਰੱਕੀ ਹੋ ਗਈ, ਜਿੰਨੇ ਤੁਸੀਂ ਪਿਛਲੇ ਨਿਰਮਲਾ ਸੀਤਾਰਮਨ ਵਾਲੇ ਬਜਟਾਂ ਦੇ ਨਾਲ ਸੌਖੇ ਹੋ ਗਏ, ਓਨੇ ਹੀ ਤੁਸੀਂ ਇਹਦੇ ਨਾਲ ਹੋਣਾ। ਹੁਣ ਅਸਲ 'ਚ ਕਹਾਣੀ ਪਤਾ ਕੀ ਹੈ? ਸਾਡੇ ਆਮ ਵਿਚਾਰੀ ਭੋਲੀ ਭਾਲੀ ਜਨਤਾ ਨੂੰ ਇਹਨਾਂ ਦੀਆਂ ਜਿਹੜੀਆਂ ਇਹ ਕਲਿੱਤਰੀ ਗੋਟੀਆਂ ਨੇ ਨਾ, ਇਹ ਸਮਝ ਨਹੀਂ ਆਉਂਦੀਆਂ। ਦੇਖੋ, ਜੇਕਰ ਇਕਨੋਮੀ ਨੂੰ ਅਸੀਂ ਪੜ੍ਹਿਆ ਨਹੀਂ, ਇਕਨੋਮੀ ਨੂੰ ਸਮਝਿਆ ਨਹੀਂ, ਅਰਥ ਸ਼ਾਸਤਰ ਬਾਰੇ ਕੁਝ ਜਾਣਦੇ ਨਹੀਂ, ਸਾਨੂੰ ਨਹੀਂ ਉਹ ਸਮਝ ਆਉਣ ਦਿੰਦੇ ਵੀ ਕਿਵੇਂ ਉਹਨਾਂ ਨੇ ਸਾਰਾ ਕੁਝ ਕਰ ਤਾਂ ਦਿੱਤਾ ਕਾਰਪੋਰੇਟ ਘਰਾਣਿਆਂ ਲਈ, ਤੇ ਬਣਾ ਕੇ ਐ ਪੇਸ਼ ਕਰ ਰਹੇ ਨੇ ਵੀ ਜਿਵੇਂ ਲੋਕਾਂ ਲਈ ਹੈ। ਇਹਨਾਂ ਦੀ ਉਹ ਹਾਲਾਤ ਆ, ਆਖੇ ਹੱਥੋਂ ਕੁਝ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬੱਚਾ ਤੇਰਾ ਹੀ ਹੈ। ਆਹ ਹਾਲਾਤ ਆ। ਦੇਖੋ ਕੀਤਾ ਕੀ ਹੈ ਬਜਟ 'ਚ? ਕੁਛ ਨਹੀਂ ਕੀਤਾ। ਤੁਸੀਂ ਗੱਲ ਕੀਤੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਬੇਰੁਜ਼ਗਾਰਾਂ ਦੀ ਤੇ ਦੁਕਾਨਦਾਰਾਂ ਦੀ, ਆਮ ਲੋਕਾਂ ਦੀ। ਆਮ ਲੋਕਾਂ ਲਈ ਇਸ ਬਜਟ 'ਚ ਕੱਖ ਨਹੀਂ ਹੈਗਾ। ਕਿਸਾਨਾਂ ਲਈ ਕੀ ਕੀਤਾ? ਇਹ ਕਹੀ ਜਾਣ ਅਸੀਂ ਜੀ ਕਿਸਾਨਾਂ ਦੀ ਜਿਹੜੀ ਮਤਲਬ ਕ੍ਰੈਡਿਟ ਯੋਜਨਾ ਉਹ 3 ਲੱਖ ਤੋਂ ਵਧਾ ਕੇ 5 ਲੱਖ ਕਰ ਦਿੱਤੀ ਆ, ਨਿਰਮਲਾ ਸੀਤਾਰਮਨ ਕਹਿ ਰਹੇ ਆ। ਪਰ ਕਿਸਾਨ ਕੀ ਮੰਗਦੇ ਨੇ? ਕਿਸਾਨ ਤੁਹਾਡੀ ਕਰਜ਼ਾ ਵਧਾਉਣ ਦੀ ਲਿਮਟ ਥੋੜਾ ਮੰਗਦੇ ਨੇ। ਕਿਸਾਨ ਤਾਂ ਮੰਗਦੇ ਨੇ ਕਿ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇ ਦਿਓ, ਤੁਹਾਡੀਆਂ ਗਲਤ ਨੀਤੀਆਂ ਨਾਲ ਜਿਹੜੇ ਕਰਜ਼ੇ ਸਾਡੇ ਤੇ ਪਹਿਲਾਂ ਚੜੇ ਨੇ ਉਹ ਖਤਮ ਕਰੋ। ਉੱਤੇ ਇੱਕ ਲਾਈਨ ਵੀ ਬੋਲੀ ਨਿਰਮਲਾ ਸੀਤਾਰਮਨ ਨੇ? ਨਹੀਂ ਬੋਲੀ। ਹੁਣ ਮਜ਼ਦੂਰਾਂ ਨੂੰ ਇਸ ਬਜਟ ਦਾ ਕੀ ਫਾਇਦਾ? ਮਜ਼ਦੂਰ ਚਾਹੁੰਦੇ ਨੇ ਯਾਰ ਸਾਡੀ ਮਿਹਨਤ ਦੀ ਕੀਮਤ ਵਧਾਓ, ਉਹਨੂੰ ਪੱਕੀ ਕਰੋ, ਸਾਡੇ ਲਈ ਮਹਿੰਗਾਈ ਘਟਾਓ, ਸਾਡਾ ਮਹਿੰਗਾਈ ਨਾਲ ਲੱਕ ਟੁੱਟਿਆ ਪਿਆ, ਦਿਹਾੜੀਆਂ ਮਜ਼ਦੂਰੀਆਂ ਸਾਡੀਆਂ ਘੱਟ ਨੇ ਔਰ ਖਰਚੇ ਸਾਡੇ ਵੱਧ ਨੇ। ਮਜ਼ਦੂਰ ਤੇ ਆ ਚਾਹੁੰਦੇ ਨੇ। ਕੀ ਕੀਤਾ ਇਹਨਾਂ ਨੇ ਮਜ਼ਦੂਰਾਂ ਲਈ, ਦੱਸ ਦੇਣ। ਹੁਣ ਜਿਹੜੀ ਗੱਲ ਹੈ ਇੱਕ ਬਹੁਤ ਵੱਡੀ ਇਸ ਬਜਟ ਦੀ ਬਣਾਈ ਗਈ ਹੈ ਵੀ ਇਨਕਮ ਟੈਕਸ 'ਚ ਭਾਰੀ ਛੋਟ, ਇਨਕਮ ਟੈਕਸ 'ਚ ਭਾਰੀ ਛੋਟ, 12 ਲੱਖ ਤੱਕ ਦੀ ਆਮਦਨ ਤੇ ਇਨਕਮ ਟੈਕਸ ਨਹੀਂ ਲੱਗੇਗਾ। ਮੈਂ ਪੁੱਛਣਾ ਚਾਹੁੰਦਾ, ਦੇਸ਼ ਦੀ ਕਿੰਨੀ ਆਬਾਦੀ ਹੈ ਜਿਹਦੀ ਆਮਦਨ 12 ਲੱਖ ਸਾਲ ਦੀ? ਮਜ਼ਦੂਰ ਪਰਿਵਾਰਾਂ ਦੀ ਆਮਦਨ ਇਹਨਾਂ ਦੇ ਆਪਣੇ ਅੰਕੜਿਆਂ ਦੇ ਮੁਤਾਬਕ ਦੇਸ਼ ਦੀ ਲਗਭਗ 70% ਦੀ ਆਬਾਦੀ ਆ ਜਿਨ੍ਹਾਂ ਦੀ ਆਮਦਨ ਬਿਲਕੁਲ ਥੋੜੀ ਆ। ਇਹ ਸਾਲ ਦੀ 12 ਲੱਖ ਤੱਕ ਕਹਿੰਦੇ ਨੇ। ਇਨਕਮ ਟੈਕਸ 'ਚ ਜੇ ਛੋਟ ਦੇਤੀ ਵੀ 12 ਲੱਖ ਤੋਂ ਉੱਤੇ ਉੱਤੇ ਇਨਕਮ ਟੈਕਸ ਲੱਗਿਆ ਕਰੇਗਾ, ਘੱਟ ਨਹੀਂ, ਤਾਂ ਮਜ਼ਦੂਰਾਂ ਨੂੰ ਤੇ ਆਮ ਕਿਸਾਨਾਂ ਵਿਚਾਰਿਆਂ ਨੂੰ ਤਾਂ ਪਹਿਲਾਂ ਵੀ ਆਮਦਨ ਹੋਊ ਤੇ ਟੈਕਸ ਲੱਗੂ ਨਾ, ਆਮਦਨ ਉਹਨਾਂ ਕੋਲ ਪਹਿਲਾਂ ਹੀ ਹੈ ਨਹੀਂ। ਬੇਰੁਜ਼ਗਾਰੀਆਂ ਦੇ ਮਾਰੇ ਆ, ਕੰਗਾਲੀਆਂ ਦੇ ਮਾਰੇ ਆ, ਆਮਦਨ ਹੈ ਹੀ ਨਹੀਂ ਤੇ ਟੈਕਸ ਲੱਗੂ ਕਾਹਦਾ? ਸੋ ਇਹ ਮੁਬਾਰਕ ਹੋਵੇ ਉਹਨਾਂ ਨੂੰ ਜਿਨ੍ਹਾਂ ਨੂੰ ਛੋਟ ਮਿਲੀ ਆ, ਉਹ ਥੋੜੇ ਜਿਹੇ ਲੋਕ ਹੋ ਸਕਦੇ ਨੇ, ਪਰ ਬਾਕੀ ਇਧਰੋਂ ਕੰਨ ਛੱਡ ਕੇ ਤੇ ਐਂ ਦੀ ਘੁਮਾ ਕੇ ਐਂ ਫੜ ਲਿਆ। ਆਹ ਗੱਲ ਕੀਤੀ ਆ। ਕੀ ਕੀਤਾ? ਪਹਿਲੀ ਸਲੈਬ 'ਚ ਛੋਟ ਦੇ ਕੇ ਅਗਲੀਆਂ ਸਲੈਬਾਂ 'ਚ ਟੈਕਸ ਜਾਗਦੇ ਵਧਾ ਕੇ ਠੋਕਤਾ। ਤੇ ਗੱਲ ਉੱਥੇ ਹੀ ਉਹਨਾਂ ਨੇ ਤਾਂ ਆਪਦਾ ਉੱਥੇ ਸਾਰਾ ਕੁਝ ਕਰ ਲਿਆ। ਹੁਣ ਇਹ ਬਜਟ ਜਿਹੜਾ ਮੋਟੇ ਰੂਪ 'ਚ ਆਪਾਂ ਗੱਲ ਕਰੀਏ, ਇਹ ਸਾਰਾ ਬਜਟ ਕਾਰਪੋਰੇਟ ਘਰਾਣਿਆਂ ਨੂੰ, ਪੂੰਜੀਪਤੀਆਂ ਨੂੰ ਫਾਇਦਾ ਦੇਣ ਲਈ ਹੈ।
ਆਮ ਲੋਕਾਂ ਦਾ ਜਲੂਸ ਕੱਢਣ ਲਈ ਹੈ। ਆਮ ਲੋਕਾਂ ਨੂੰ ਚਵਾਨੀ ਦਾ ਫਾਇਦਾ ਨਹੀਂ ਇਸ ਬਜਟ ਦਾ, ਤੇ ਜਿਹਨੂੰ ਐ ਆ ਕਿ ਮੈਨੂੰ ਫਾਇਦਾ, ਉਹਨੂੰ ਇਕਨੋਮੀ ਦੀ ਸਮਝ ਨਹੀਂ, ਉਹਨੂੰ ਪਤਾ ਨਹੀਂਗਾ ਕਿ ਸਾਮਰਾਜਵਾਦ ਕੀ ਹੁੰਦਾ, ਔਰ ਉਹਨੂੰ ਪਤਾ ਨਹੀਂਗਾ ਕਿ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਤੇ ਲਿਬਰਲਾਈਜੇਸ਼ਨ ਦੀਆਂ ਪਾਲਿਸੀਜ਼ ਹਨ ਕੀ। ਜਿਨ੍ਹਾਂ ਬੰਦਿਆਂ ਨੂੰ ਇਹ ਚੀਜ਼ਾਂ ਪਤਾ ਨਹੀਂ ਵੀ ਕਾਰਪੋਰੇਟ ਘਰਾਣੇ ਕੀ ਨੇ, ਉਹ ਕਿਵੇਂ ਸਰਕਾਰਾਂ ਰਾਹੀਂ ਆਪਰੇਟ ਕਰਦੇ ਨੇ, ਸਾਮਰਾਜਵਾਦ, ਇੰਪੀਰੀਅਲਿਜ਼ਮ ਕੀ ਹੈ, ਜਿਨ੍ਹਾਂ ਨੂੰ ਤਾਂ ਇਹ ਚੀਜ਼ਾਂ ਪਤਾ ਨਹੀਂ, ਉਹਨਾਂ ਨੂੰ ਤਾਂ ਇਹ ਬਜਟ ਚੰਗੀ ਤਰ੍ਹਾਂ ਸਮਝ ਆ ਜਾਣਾ। ਪਰ ਜਿਹੜੇ ਭੋਲੀ ਭਾਲੀ ਵਿਚਾਰੀ ਸਾਡੇ ਵਰਗੀ ਜਨਤਾ, ਮੈਂ ਤੇ ਆਪਦੇ ਆਪ ਨੂੰ ਕਹਿੰਦਾ ਕਿ ਮੈਨੂੰ ਵੀ ਕੱਖ ਨਹੀਂ ਪਤਾ, ਮੇਰੇ ਨਾਲੋਂ ਤਾਂ ਚੱਲ ਸਾਰੇ ਹੀ ਸਿਆਣੇ ਨੇ, ਪਰ ਮੈਂ ਇੱਕ ਚੀਜ਼ ਕਹੂੰਗਾ, ਇਹ ਦੱਸ ਦੇਣ ਵੀ ਇਹਨਾਂ ਨੇ ਕੀਤਾ ਕੀ ਕਿਸਾਨਾਂ ਲਈ। ਹੁਣ ਪੰਜਾਬ ਦਾ ਵਿੱਤ ਮੰਤਰੀ ਜਿਹੜਾ ਹਰਪਾਲ ਚੀਮਾ, ਉਹਦਾ ਵੀ ਬਿਆਨ ਆਇਆ, ਉਹ ਕਹਿੰਦਾ ਕੱਖ ਨਹੀਂ ਪੰਜਾਬ ਵਾਸਤੇ, ਡੱਕਾ ਨਹੀਂ। ਹੁਣ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਖਨੌਰੀ ਤੇ ਸ਼ੰਭੂ ਬੈਠੇ ਕਿਸਾਨਾਂ ਨਾਲ ਕੀਤਾ। ਵੇਖੋ ਕਿੰਨਾ ਗੁੰਮਰਾਹ ਕੀਤਾ ਇਹਨਾਂ ਸ਼ੰਭੂ ਤੇ ਖਨੌਰੀ ਮੋਰਚਾ ਲਾ ਕੇ ਬੈਠੇ ਕਿਸਾਨਾਂ ਨੂੰ ਇਸ ਕੇਂਦਰ ਸਰਕਾਰ ਨੇ, ਕਿੰਨਾ ਗੁੰਮਰਾਹ ਕੀਤਾ। ਉਹਨਾਂ ਨੂੰ ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਅਸੀਂ ਚਿੱਠੀ ਭੇਜੀ ਆ ਵੀ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ, ਤੁਸੀਂ ਡਾਕਟਰੀ ਜਿਹੜਾ ਇਲਾਜ ਹੈ, ਜਿਹੜੀ ਡਾਕਟਰੀ ਖੁਰਾਕ ਆ, ਉਹ ਲੈਣੀ ਸ਼ੁਰੂ ਕਰੋ ਬੋਤਲਾਂ ਲਵਾ ਕੇ, ਤੇ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ। ਤੇ ਮੀਟਿੰਗ ਦਿੱਤੀ 25 ਦਿਨ ਬਾਅਦ 14 ਫਰਵਰੀ ਦੀ। ਤੇ ਕਾਰਨ ਦੱਸਿਆ, ਕਹਿੰਦੇ ਵੀ ਦਿੱਲੀ ਦੇ ਵਿੱਚ ਪੈ ਰਹੀਆਂ ਵੋਟਾਂ, ਤੇ ਦਿੱਲੀ 'ਚ ਵੋਟਾਂ ਪੈਣ ਕਰਕੇ ਨਾ ਅਸੀਂ ਕੋਈ ਵੀ ਲੋਕਾਂ ਦੀ ਮਦਦ ਵਾਲਾ ਐਲਾਨ ਕਰ ਨਹੀਂ ਸਕਦੇ, ਕਿਉਂਕਿ ਚੋਣ ਜਾਬਤਾ ਲੱਗਾ, ਤੇ ਇਸ ਕਰਕੇ ਅਸੀਂ ਕਿਸਾਨਾਂ ਨਾਲ ਮੀਟਿੰਗ ਜਿਹੜੀ ਹੈ ਨਾ, ਉਹ ਦਿੱਲੀ ਦੀਆਂ ਵੋਟਾਂ ਤੋਂ ਬਾਅਦ ਕਰ ਸਕਦੇ ਹਾਂ। ਬੰਦਾ ਪੁੱਛੇ ਵੀ ਜੇਕਰ ਤੁਸੀਂ ਕਿਸਾਨਾਂ ਨਾਲ ਨਿੱਕੇ ਜਿਹੇ ਦੋ ਮੁੱਦਿਆਂ ਤੇ ਮੀਟਿੰਗ ਕਰਨ ਦੀ ਤਰੀਕ ਤਾਂ ਦਿੱਲੀ ਦੀਆਂ ਵੋਟਾਂ ਤੋਂ ਬਾਅਦ ਦੀ ਰੱਖੀ ਆ, ਤੇ ਬਜਟ ਤੁਸੀਂ ਉਸ ਤੋਂ ਪਹਿਲਾਂ ਪੇਸ਼ ਕਰਤਾ। ਅੱਜ ਤੁਸੀਂ ਫੂਟਾਂ ਮਾਰ ਰਹੇ ਹੋ ਵੀ ਅਸੀਂ ਬਜਟ 'ਚ ਆਹ ਦੇਤਾ, ਅਸੀਂ ਉਹ ਦੇਤਾ, ਅਸੀਂ ਟੈਕਸ, ਮਿਡਲ ਕਲਾਸ ਨੂੰ ਟੈਕਸ ਦੇ ਵਿੱਚ ਛੋਟ ਦੇਤੀ, ਅਸੀਂ ਮਤਲਬ ਜਿਹੜਾ MSME, ਜਿਹੜਾ ਸਮਾਲ ਸਕੇਲ ਉਦਯੋਗ ਹੈ, ਵੀ ਉਹਨੂੰ ਅਸੀਂ 5 ਲੱਖ ਤੱਕ ਦੀ ਜਿਹੜੀ ਕਰਜ਼ਾ ਸਹੂਲਤ ਦੇਤੀ ਆ, ਅਸੀਂ ਔਰਤਾਂ ਲਈ ਅਸੀਂ ਆਹ ਕਰ ਰਹੇ ਆ, ਅਸੀਂ ਕਿਸਾਨਾਂ ਲਈ ਜਿਹੜੀ ਆ ਉਹ ਆਹ ਕਰ ਰਹੇ ਆ, ਕਿਸਾਨਾਂ ਦੀ ਅਸੀਂ ਜਿਹੜੀ ਆ ਉਹ ਕਰਜ਼ੇ ਦੀ ਲਿਮਟ 3 ਤੋਂ 5 ਲੱਖ ਕਰ ਦਿੱਤੀ ਆ। ਜੇ ਤੁਸੀਂ ਆਹ ਕਰ ਸਕਦੇ ਸੀ ਤੇ ਫਿਰ ਕੀ ਕਿਸਾਨਾਂ ਨਾਲ ਮੀਟਿੰਗ ਨਹੀਂ ਸੀ ਕਰ ਸਕਦੇ? ਅੱਛਾ, ਚੋਣ ਜਾਬਤਾ ਕੱਲੇ MSP ਤੇ ਗੱਲ ਕਰਨ ਲੱਗਿਆ ਹੀ ਡੰਗ ਮਾਰਦਾ। ਚੋਣ ਜਾਬਤਾ ਜਦੋਂ ਤੁਸੀਂ ਹੋਰ ਐਲਾਨ ਕਰ ਰਹੇ ਹੋ, ਉਦੋਂ ਨਹੀਂ ਡੰਗ ਮਾਰਦਾ। ਆਹ ਬੜਾ ਫਾਰਮੂਲਾ, ਇਹ ਸਮਝਾ ਦੇਣ ਵੀ ਕਿੱਥੇ ਕਿੱਥੇ ਉਹ ਡੰਗ ਮਾਰਦਾ, ਕਿੱਥੇ ਕਿੱਥੇ ਨਹੀਂ ਮਾਰਦਾ, ਫਿਰ ਸਮਝ ਤਾਂ ਆ ਜਾਵੇ ਨਾ ਸਾਨੂੰ। ਅੱਜ ਤੁਸੀਂ ਵਿੱਤ ਮੰਤਰੀ ਕੀ, ਪ੍ਰਧਾਨ ਮੰਤਰੀ ਕੀ, ਪੂਰੀ ਕੇਂਦਰ ਸਰਕਾਰ ਕਹਿ ਰਹੀ ਆ ਅਸੀਂ ਲੋਕਾਂ ਨੂੰ ਆਹ ਸਹੂਲਤਾਂ ਦੇਤੀਆਂ, ਉਹ ਦੇਤੀਆਂ। ਹੁਣ ਚੋਣ ਜਾਬਤਾ ਕਿੱਧਰ ਗਿਆ?
ਇਹ ਸ਼ੰਭੂ ਤੇ ਖਨੌਰੀ ਬੈਠੇ ਕਿਸਾਨਾਂ ਦੇ ਨਾਲ ਚੀਟਿੰਗ ਆ, ਇਹ ਸ਼ੰਭੂ ਤੇ ਖਨੌਰੀ ਬੈਠੇ ਕਿਸਾਨਾਂ ਦੇ ਨਾਲ ਇੱਕ ਤਰ੍ਹਾਂ ਦੀ ਠੱਗੀ ਆ। ਔਰ ਇਹੀ ਗੱਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਅੱਜ ਬੋਲੀ ਵੀ ਆ ਸ਼ੰਭੂ ਮੋਰਚੇ ਤੋਂ। ਉਹ ਕਹਿੰਦਾ ਯਾਰ ਸਾਨੂੰ ਮੀਟਿੰਗ ਤਾਂ ਤਾਂ ਨਹੀਂ ਦਿੱਤੀ ਪਹਿਲਾਂ ਵੀ ਅਸੀਂ ਐਲਾਨ ਕੋਈ ਕਰ ਹੀ ਨਹੀਂ ਸਕਦੇ, ਚੋਣ ਜਾਬਤਾ ਲੱਗਾ, ਤੇ ਹੁਣ ਐਲਾਨ 3600 ਕਰਤਾ ਇਹਨਾਂ ਨੇ ਅੱਜ। ਵੇਖੋ ਮਿੱਤਰੋ, ਇਹ ਜਿਹੜੀਆਂ ਇਹਨਾਂ ਦੀਆਂ ਗੋਟੀਆਂ ਨੇ ਨਾ, ਵੱਡੇ ਵੱਡੇ ਆਰਥਿਕ ਮਾਹਰ ਬੈਠੇ ਆ ਚੈਨਲਾਂ ਤੇ, ਕਈ ਤਾਂ ਜਿਹੜੇ ਇਮਾਨਦਾਰ ਨੇ, ਲੋਕ ਪੱਖੀ ਨੇ, ਉਹ ਤਾਂ ਸਹੀ ਵਿਸ਼ਲੇਸ਼ਣ ਕਰ ਰਹੇ ਆ, ਤੇ ਜਿਹੜੇ ਉਹ ਵੱਡੇ ਵੱਡੇ ਚੈਨਲਾਂ ਤੇ ਬੈਠੇ ਆ, ਕੋਟ ਪੈਂਟ ਪਾ ਕੇ, ਟਾਈਆਂ ਛਾਈਆਂ ਲਾ ਕੇ, ਉਹ ਸਿੱਖੇ ਸਿਖਾਏ ਤੋਤੇ ਆ। ਥੱਲੇ ਉਹਨਾਂ ਦੇ ਜ਼ਰੂਰ ਲਿਖਿਆ ਹੈ ਪ੍ਰਸਿੱਧ ਅਰਥ ਸ਼ਾਸਤਰੀ, ਪਰ ਮੈਂ ਇੱਕ ਗੱਲ ਦੱਸ ਦਿਆਂ, ਸਮਝ ਭਾਵੇਂ ਤੁਹਾਨੂੰ ਘੱਟ ਹੋਵੇ, ਪਰ ਜੇ ਤੁਸੀਂ ਵਿਕੇ ਹੋਏ ਨਾ ਹੋਵੋ ਤਾਂ ਤੁਸੀਂ ਠੀਕ ਗੱਲ ਫਿਰ ਵੀ ਕਰ ਸਕਦੇ ਹੋ। ਪਰ ਸਮਝ ਤੁਹਾਡੀ ਜਿੰਨੀ ਮਰਜ਼ੀ ਵੱਧ ਹੋਵੇ, ਜੇ ਤੁਸੀਂ ਵਿਕ ਕੇ ਬੋਲ ਰਹੇ ਹੋਵੋ ਤਾਂ ਤੁਸੀਂ ਫਿਰ ਕੋਈ ਗੱਲ ਠੀਕ ਨਹੀਂ ਕਰ ਸਕਦੇ। ਤੇ ਚੈਨਲਾਂ ਦੇ ਉੱਪਰ ਜਿਹੜੇ ਵਿਸ਼ਲੇਸ਼ਕ ਬਿਠਾਏ ਗਏ ਨੇ, ਉਹਨਾਂ 'ਚ ਕਾਫੀ ਗਿਣਤੀ ਐਦਾਂ ਦੇ ਹੈਗੇ ਨੇ ਜਿਹੜੇ ਵਿਕ ਕੇ ਵਿਸ਼ਲੇਸ਼ਣ ਕਰ ਰਹੇ ਨੇ ਇਸ ਬਜਟ ਦਾ। ਪਹਿਲਾਂ ਵੀ ਕਈ ਕਰਦੇ ਰਹੇ, ਕਈ ਚੈਨਲਾਂ ਤੇ ਵਧੀਆ ਅਰਥ ਸ਼ਾਸਤਰੀ ਜਿਹੜੇ ਲੋਕ ਪੱਖੀ ਨੂੰ ਵੀ ਬੈਠੇ ਨੇ, ਉਹ ਪੂਰੀ ਐ ਖੋਲ ਕੇ ਪੋਲ ਦੱਸੀ ਜਾਂਦੇ ਨੇ। ਹੁਣ ਆਪਾਂ ਨੂੰ ਜਿੰਨੀ ਕੁ ਮੱਤ ਆ, ਆਪਾਂ ਵੀ ਲੋਕਾਂ ਸਾਹਮਣੇ ਗੱਲ ਕਰ ਰਹੇ ਹਾਂ। ਦੇਖੋ, ਦੁਕਾਨਦਾਰ ਭਰਾਵਾਂ ਨੂੰ ਇਹਨਾਂ ਨੇ ਕੱਖ ਨਹੀਂ ਦਿੱਤਾ, ਮਜ਼ਦੂਰਾਂ ਨੂੰ ਕੱਖ ਨਹੀਂ ਦਿੱਤਾ, ਬੇਰੁਜ਼ਗਾਰਾਂ ਲਈ ਕੋਈ ਐਲਾਨ ਨਹੀਂ ਕੀਤਾ। ਹਾਂ, ਇੱਕ ਐਲਾਨ ਸਾਰੇ ਬਜਟ ਤੋਂ ਮੈਨੂੰ ਠੀਕ ਲੱਗਾ, ਜਿਹੜਾ ਇਹਨਾਂ ਨੇ ਮੈਡੀਕਲ ਖੇਤਰ ਦੇ ਵਿੱਚ ਕਿਹਾ ਵੀ ਅਸੀਂ 5 ਸਾਲਾਂ ਦੇ ਵਿੱਚ 75,000 ਨਵੀਆਂ ਭਰਤੀਆਂ ਕਰਾਂਗੇ। ਸਾਰੇ ਸਰਕਾਰੀ ਹਸਪਤਾਲ, ਮੈਡੀਕਲ ਕਾਲਜ ਡਾਕਟਰਾਂ ਤੋਂ ਖਾਲੀ ਹੋਏ ਪਏ ਨੇ, ਬੜੀ ਵੱਡੀ ਲੋੜ ਆ ਉੱਥੇ। 10,000 ਇਹਨਾਂ ਨੇ ਕਿਹਾ ਕਿ ਅਸੀਂ ਅਗਲੇ 1 ਸਾਲ ਚ ਕਰਾਂਗੇ। ਵੈਸੇ ਤਾਂ ਅਜੇ ਐਲਾਨ ਹੀ ਨੇ, ਜਦੋਂ ਪੂਰੇ ਹੋਣਗੇ ਵੇਖਾਂਗੇ। ਉਹ ਕਹਿੰਦੇ ਆ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਜਦੋਂ ਚੜੇਗਾ ਉਦੋਂ ਵੇਖ ਲਾਂਗੇ। ਆਖੇ ਕਾਣਿਆ ਘੋੜੀ ਚੜੀਏ ਤਾਂ ਜਾਣਿਆ, ਦੇਖ ਲਾਂਗੇ ਕੀ ਕਰਦੇ ਨੇ। ਪਰ ਫਿਲਹਾਲ ਸਿਰਫ ਐਲਾਨ ਨੇ, ਗੋਲਮੋਲ ਗੱਲਾਂ ਨੇ। ਪਿਛਲੇ ਬਜਟ ਵੇਰੀ ਵੀ ਇਹਨਾਂ ਐਂ ਹੀ ਆਖਿਆ ਸੀ, ਉਦੋਂ ਪਿਛਲੇ ਬਜਟ ਵੇਰੀ ਵੀ ਇਹਨਾਂ ਨੇ ਐਂ ਹੀ ਆਖਿਆ ਸੀ। ਤੇ ਬਜਟ ਖੇਡ ਕਰਦੇ ਨੇ। ਤੁਸੀਂ ਦੇਖ ਲਓ ਬਜਟ ਕਰਦੇ ਕੀ ਨੇ, ਇਹਦਾ ਨਿਚੋੜ ਦੱਸਣ ਲੱਗਾ। ਨਿਚੋੜ ਦੇਖੋ, ਹਰ ਸਾਲ ਅਮੀਰ ਹੋਰ ਅਮੀਰ ਹੋ ਰਹੇ ਨੇ ਤੇ ਗਰੀਬ ਹੋਰ ਗਰੀਬ ਹੋ ਰਹੇ ਨੇ। ਜਿਹੜਾ ਇਸ ਗੱਲ ਨੂੰ ਝੁਠਲਾ ਦੂਗਾ, ਮੇਰੇ ਨਾਲ ਬਹਿਸ ਕਰੇ। ਜਿਹੜਾ ਮੈਨੂੰ ਝੂਠਾ ਸਾਬਤ ਕਰ ਦੂ ਵੀ ਨਹੀਂ ਗਰੀਬ ਅਮੀਰ ਹੋ ਰਹੇ ਨੇ ਤੇ ਅਮੀਰ ਗਰੀਬ ਹੋ ਰਹੇ ਨੇ, ਜਿਹੜਾ ਐ ਸਾਬਤ ਕਰ ਦੂਗਾ, ਮੈਂ ਉਹਦੇ ਚਰਨ ਧੋ ਕੇ ਪੀਊਂਗਾ ਤੇ ਉਹਨੂੰ ਆਪਦਾ ਗੁਰੂ ਧਾਰ ਲੂੰਗਾ। ਆ ਵੱਡੇ ਵੱਡੇ ਜਿਹੜੇ ਅਰਥ ਸ਼ਾਸਤਰੀ ਬੈਠੇ ਨੇ, ਜਿਹੜੇ ਖਰੀਦੇ ਹੋਏ ਅਰਥ ਸ਼ਾਸਤਰੀ ਨੇ, ਜਿਹੜੇ ਵੱਡੀਆਂ ਵੱਡੀਆਂ ਥੁੱਕਾਂ ਸੱਟ ਸੱਟ ਕੇ ਤੇ ਮਤਲਬ ਕਿ ਉੱਥੇ ਕੈਮਰਿਆਂ ਦੇ ਸਾਹਮਣੇ ਤੇ ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ, ਆਓ ਬੈਠੋ ਸਾਡੇ ਨਾਲ, ਕਰੋ ਗੱਲ ਆ ਕੇ। ਕਿਹੜੇ ਹਿਸਾਬ ਦੇ ਨਾਲ ਇੰਜ ਹੋਇਆ, ਜੇ ਇੰਜ ਹੋਇਆ ਫਿਰ ਬਜਟ ਠੀਕ ਸੀਗੇ ਪਹਿਲਾਂ ਵਾਲੇ। ਜੇ ਤਾਂ ਗਰੀਬ ਉੱਪਰ ਨੂੰ ਗਏ ਤੇ ਅਮੀਰ ਥੱਲੇ ਨੂੰ ਆਏ, ਫਿਰ ਤਾਂ ਪਹਿਲਾਂ ਵਾਲੇ ਬਜਟ ਠੀਕ ਸੀ। ਪਰ ਜੇ ਅਮੀਰ ਉੱਪਰ ਨੂੰ ਗਏ ਤੇ ਗਰੀਬ ਹੋਰ ਥੱਲੇ ਨੂੰ ਗਏ, ਫਿਰ ਪਹਿਲਾਂ ਵਾਲੇ ਬਜਟ ਸਾਰੇ ਬੇਈਮਾਨੀਆਂ ਸੀ। ਤੁਹਾਡੇ ਵਿਸ਼ਲੇਸ਼ਣ ਪਹਿਲਾਂ ਵੀ ਇਹੋ ਸੀ। ਬਹੁਤ ਮਿਹਰਬਾਨੀ।